ਮਾ ਜੋਗ ਅਸਿਸਪੀ ਸਾਹਿਬ ਮਟਿੰਡਾ ਸ਼੍ਰੀਮਤੀ ਅਮਨੀਤ ਕੌਂਡਲ ਜੀ ਆਈਪੀਐਸ ਜਿਹਦੇ ਦਿਸ਼ਾ ਨਿਰਦੇਸ਼ਾਂ ਤੇ ਕ੍ਰਾਈਮ ਨੂੰ ਨਤਪਾਨ ਤੇ ਸੰਬੰਧੀ ਜਿਹੜਾ ਹੈਗਾ ਚਲਾਈ ਮੁਹਿੰਮ ਦੇ ਤਹਿਤ ਇਹ ਅੱਜ ਇੱਕ ਜਿਹੜਾ ਹੈਗਾ ਕੱਲ ਮਿਤੀ ਜਿਹੜਾ 23 23 11 24 ਨੂੰ ਇੱਕ ਜਿਹੜਾ ਆ ਕੇ ਵਿਅਕਤੀ ਨੇ ਜਿਹੜਾ ਪ੍ਰਲਾਦ ਸਿੰਘ ਨਾਂ ਦਾ ਹੈਗਾ ਉਹਨੇ ਇੱਕ ਬਿਆਨ ਐਸਐਚਓ ਤਲਵੰਡੀ ਪਾਸ ਦਰਜ ਕਰਵਾਇਆ ਸੀ ਕਿ ਉਹਦਾ ਭਰਾ ਜਿਹੜਾ ਹੈਗਾ 18 11 24 ਦਾ ਜਿਹੜਾ ਹੈਗਾ ਕਰੋ ਗਾਇਬ ਹੈ ਤੇ ਉਹ ਉਹਨਾਂ ਨੂੰ ਸ਼ੱਕ ਹੈ ਵੀ ਇਹ ਜਿਹੜਾ ਹੈਗਾ ਇਹਦੀ ਘਰ ਵਾਲੀ ਤੇ ਕੁਝ ਹੋਰ ਵਿਅਕਤੀਆਂ ਨੇ ਜਿਹੜਾ ਹੈਗਾ ਇਹਨੂੰ ਜਿਹੜਾ ਹੈਗਾ ਲਕੋਚ ਪੋਕੇ ਮਾਰ ਦੇਣ ਦੀ ਨੀਅਤ ਦੇ ਨਾਲ ਲਕੋਚ ਪੋਕੇ ਰੱਖਿਆ ਹੋਇਆ ਜਿੱਤੇ ਕਾਰਵਾਈ ਕਰਦੇ ਹੋਏ ਐਸਟੀਯੂ ਸਾਹਿਬ ਤਲਵੰਡੀ ਨੇ ਇੱਕ ਮੁਕੱਦਮਾ ਨੰਬਰ 210/24 ਅੰਡਰ ਸੈਕਸ਼ਨ 140 140 1 3 5 BNS ਪੀਐਸ ਤਲਵੰਡੀ ਜਿਹੜਾ ਹੈਗਾ ਹੈ ਦਰਜ ਰਜਿਸਟਰ ਕੀਤਾ ਸੀ ਜਿਹਦੇ ਤੇ ਫਿਰ ਇਹਨਾਂ ਨੇ ਅੱਗੇ ਕਾਰਵਾਈ ਕਰਦੇ ਹੋਏ ਬਹੁਤ ਘੱਟ ਸਮੇਂ ਦੇ ਵਿੱਚ ਇਨਵੈਸਟੀਗੇਸ਼ਨ ਕਰਦੇ ਹੋਏ ਜਿਹੜਾ ਤਕਨੀਕੀ ਜਿਹੜਾ ਹੈਗਾ ਹੈ ਸਹਾਰਾ ਲੈ ਕੇ ਜਿਹੜਾ ਹੈਗਾ ਟੈਕਨੀਕ ਦਾ ਤੇ ਉਸ ਤੋਂ ਇਲਾਵਾ ਆਪਣੇ ਇਹਨਾਂ ਨੇ ਹਿਊਮਨ ਸਰਸਿਸ ਵਗੈਰਾ ਲਗਾਏ ਤੇ ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਜਾ ਕੇ ਉਹਦੇ ਸਬੰਚੇ ਇਹ ਪਤਾ ਕੀਤਾ ਜਿਹੜਾ ਉਹਦੇ ਵਿੱਚ ਪਤਾ ਲੱਗਿਆ ਵੀ ਇਹ ਬੰਦਾ ਜਿਹੜਾ ਹੈਗਾ ਵੀ ਇਹਦੀ ਜਿਹੜੀ ਹੈਗੀ ਹੈ ਘਰ ਵਾਲੀ ਸੁਖਵੀਰ ਕੌਰ ਵਾਈਫ ਆਫ ਬਲਵੀਰ ਸਿੰਘ ਮ੍ਰਿਤਕ ਤੇ ਇਹਦੀ ਇੱਕ ਜਿਹੜੀ ਹੈਗੀ ਹੈ ਇਹਦੀ ਵਾਈਫ ਦੀ ਸਹੇਲੀ ਹੈਗੀ ਹੈ ਅ ਗੁਰਪ੍ਰੀਤ ਕੌਰ ਵਾਈਫ ਆਫ ਕੁਲਵਿੰਦਰ ਸਿੰਘ ਇਹਨਾਂ ਨੇ ਆਪਸ ਵਿੱਚ ਹਮਸ਼ਵਰਾ ਹੋ ਕੇ ਜਿਹੜਾ ਹੈਗਾ ਵੀ ਇਹਨੂੰ ਜਿਹੜਾ ਹੈਗਾ ਉਹ ਮਾਰ ਦਿੱਤਾ ਤੇ ਮਾਰ ਕੇ ਤੇ ਆਪਣੇ ਬਾਕੀ ਸਾਥੀਆਂ ਕੁਲਵਿੰਦਰ ਸਿੰਘ ਸਨੋ ਭੰਗਾ ਸਿੰਘ ਵਾਸੀ ਨਰੰਗ ਜਿਹੜਾ ਇਹਦਾ ਪਤੀ ਲੱਗਦਾ ਗੁਰਪ੍ਰੀਤ ਕੌਰ ਦਾ ਤੇ ਲੀਲਾ ਸਿੰਘ son of ਤੇਜ ਸਿੰਘ ਵਾਸੀ ਘਾਟਵਾਲੀ ਇਹ ਇਹਦਾ ਪਿਤਾ ਲੱਗਦਾ ਤੇ ਇੱਕ ਇਹਦੀ ਮਾਸੀ ਸੀਗੀ ਗੁਰਪ੍ਰੀਤ ਕੌਰ ਦੀ ਵੀਰਪਾਲ ਕੌਰ ਹਰਵਿੰਦਰ ਵਾਈਫ ਆਫ ਹਰਵਿੰਦਰ ਸਿੰਘ ਰੈਜ਼ੀਡੈਂਟ ਆਫ ਘਾਟਵਾਲੀ ਫਿਰ ਇਹਨਾਂ ਦੇ ਨਾਲ ਲੈ ਕੇ ਇਹਨਾਂ ਨੂੰ ਆਪਸ ਵਿੱਚ ਹਮਸ਼ਵਰਾ ਹੋ ਕੇ ਇਹਨਾਂ ਨੇ ਇੱਥੇ ਗੱਡਾ ਪੱਟ ਕੇ ਇਹਨੂੰ ਜਿਹੜਾ ਹੈਗਾ ਉਹ ਉੱਥੇ ਦਬਾਤਾ ਜਿਹਦੇ ਅਸੀਂ ਇਹਦੇ ਚ ਡੈੱਡ ਬੋਡੀ ਅੱਜ ਰਿਕਵਰ ਕੀਤੀ ਹੈ ਤੇ 103 ਬੀਐਨਐਸ ਦਾ ਇਹਦੇ ਵਿੱਚ ਵਾਧਾ ਕੀਤਾ ਹੈ ਇਹਦੇ ਵਿੱਚ ਦੋ ਦੋਸ਼ਨਾ ਜਿਹੜੀਆਂ ਹੈਗੀਆਂ ਗੁਰਪ੍ਰੀਤ ਕੌਰ ਵਾਈਫ ਆਫ ਕੁਲਵਿੰਦਰ ਸਿੰਘ ਨਰਵਾਸੀ ਨਰੰਗ ਹਾਲ ਘਾਟਵਾਲੀ ਤੇ ਇੱਕ ਇਹਦੀ ਮ੍ਰਿਤਕ ਦੀ ਘਰ ਵਾਲੀ ਸੁਖਵੀਰ ਕੌਰ ਇਹ ਦੋਨਾਂ ਨੂੰ ਜਿਹੜਾ ਹੈਗਾ ਰਸ਼ ਕਰ ਲਿਆ ਤੇ ਬਾਕੀ ਦੋਸ਼ੀਆਂ ਦੀ ਜਿਹੜੀ ਹੈਗੀ ਆ ਉਹ ਪਲ ਜਾਰੀ ਹੈ ਹਾਂ ਇਹ ਤੁਸੀਂ ਕਹੇ ਫੁੱਟ ਡੂੰਘਾ ਦੱਬਿਆ ਸੀ ਤੁਸੀਂ ਗੱਡਾ ਪ੍ਰਸ਼ਾਸਨ ਨੇ ਕਰਵਾਇਆ ਕਿੰਨਾ ਢੋਆ ਪੱਟਾ ਹੋਇਆ ਸੀਗਾ ਇਹ ਨੀਅਰ ਅਬਾਊਟ ਦੇਖੋ 6 ਤੋਂ 7 ਫੁੱਟ ਦੇ ਤੱਕ ਜਿਹੜਾ ਹੈਗਾ ਇਹ ਡੂੰਘਾ ਸੀਗਾ ਜਿਹੜਾ ਜਿਹਦੇ ਵਿੱਚ ਇਹਨਾਂ ਨੇ ਪੱਲੀ ਦੇ ਵਿੱਚ ਇੱਕ ਲੁਭੇਟ ਕੇ ਇਹਨੂੰ ਜਿਹੜਾ ਹੈਗਾ ਲੰਦਾ ਪਿਆ ਹੋਇਆ ਸੀਗਾ ਸਰ ਇਹ ਰਾਤ ਸਮੇਂ ਹੋਇਆ ਕੰਮ ਸਰ ਕਿਉਂਕਿ ਇਹ ਪਿੰਡ ਦੇ ਵਿਚਕਾਰ ਹੈ ਲੱਗਦਾ ਸਾਨੂੰ ਦਿਨੇ ਹੋਇਆ ਕਿ ਰਾਤ ਨੂੰ ਹੋਇਆ ਇਹ ਕੰਮ ਇਹਦੇ ਬਾਰੇ ਹੱਲੇ ਦੇਖੋ ਸਰਸਰੀ ਪਹਿਲੀ ਇਨਵੈਸਟੀਗੇਸ਼ਨ ਕੀਤੀ ਗਈ ਹੈ ਤੇ ਬਾਕੀ ਇਨਵੈਸਟੀਗੇਸ਼ਨ ਜਿਹੜੀ ਹੈਗੀ ਹੈ ਇਹਨੂੰ ਕੋਸ਼ਿਸ਼ ਕਰਾਂਗੇ ਕਿ ਕਿਸ ਟਾਈਮ ਕਿਸ ਤਰ੍ਹਾਂ ਇਹ ਜਿਹੜਾ ਹੈਗਾ ਕਿਸ ਟਾਈਮ ਅਮਲ ਵਿੱਚ ਲਿਆਂਦਾ ਜਿਹੜਾ ਹੈਗਾ ਮੋਢਲੀ ਪੁੱਛ ਕੇ ਸ਼ਿਦਰਾਨ ਕੀ ਮੰਨਿਆ ਇਹਨਾਂ ਨੇ ਜੀ ਤੁਸੀਂ ਮੋਢਲੀ ਪੁੱਛ ਕੇ ਸ਼ਿਦਰਾਨ ਨੇ ਇਹੀ ਮੰਨਿਆ ਹੈਗਾ ਵੀ ਇਹ ਜਿਹੜਾ ਮ੍ਰਿਤਕ ਹੈਗਾ ਬਲਬੀਰ ਸਿੰਘ ਇਨੂੰ ਇਹਨੇ ਗੁਰਪ੍ਰੀਤ ਕੌਰ ਨੇ ਦੱਸਿਆ ਹੈਗਾ ਵੀ ਇਹਨੂੰ ਇਹਨੇ ਬੰਦੇ ਸਿਰ ਘਰ ਬੁਲਾ ਲਿਆ ਘਰ ਬੁਲਾ ਕੇ ਤੇ ਇਹਦੇ ਸਿਰ ਵਿੱਚ ਪਹਿਲਾਂ ਘੋਟਣਾ ਮਾਰਿਆ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਹਦੇ ਜਦੋਂ ਇਹ ਡਿੱਗ ਪਿਆ ਮੇਹੂਸ਼ ਹੋ ਗਿਆ ਤੇ ਇਹਨੂੰ ਜਿਹੜਾ ਹੈ ਦਸਤਰਾ ਨਾਲ ਵੱਟ ਕੇ ਤੇ ਆਪਣੀ ਜਿਹੜੀ ਹੈਗੀ ਆ ਇਹਦੀ ਘਰ ਵਾਲੀ ਸੁਖਵੀਰ ਕੌਰ ਹੈਗੀ ਆ ਉਹ ਵੀ ਇਹਦੀ ਪੂਰੀ ਇਸਲਾਹ ਦੇ ਵਿੱਚ ਰਜ਼ਾਮੰਦ ਸੀਗੀ ਤੇ ਉਹ ਵੀ ਇਹਨੂੰ ਕਹਿੰਦੀ ਸੀਗੀ ਵੀ ਇਹਨੂੰ ਆਪਾਂ ਜਿਹੜਾ ਹੈਗਾ ਮਕਾਣਾ ਹੈਗਾ ਉਸ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਨੇ ਆਪਣੇ ਬਾਕੀ ਸਾਥੀਆਂ ਦੇ ਨਾਲ ਮਿਲ ਕੇ ਉਹਨੂੰ ਜਿਹੜਾ ਹੈਗਾ ਕੱਟਾ ਦਾ ਬਕੀ ਜਿਹੜਾ ਹੈਗਾ ਕੱਟ ਕੇ ਉਹ ਦਵਾਤਾ ਰੰਜਿਸ਼ ਕੀ ਸੀ ਸਰ ਰੰਜਿਸ਼ ਨੇ ਇਹਦੇ ਵਿੱਚ ਜਿਹੜਾ ਹੈਗਾ ਕੁਝ ਜੋ ਮੁੱਢਲੀ ਤਫ਼ਤੀਸ਼ ਸਾਨੂੰ ਪਤਾ ਲੱਗਿਆ ਵੀ ਇਹ ਦੋਨੋਂ ਜਿਹੜੀ ਗੁਰਪ੍ਰੀਤ ਕੌਰ ਹੈਗੀ ਹੈ ਤੇ ਇੱਕ ਸੁਖਵੀਰ ਕੌਰ ਇਹਨਾਂ ਦਾ ਆਪਸ ਵਿੱਚ ਗਹਿਰਾ ਸਬੰਧ ਸੀਗਾ ਇਹ ਸੇਧੀਆਂ ਸੀਗੀਆਂ ਬਹੁਤ ਗੋੜੀਆਂ ਤੇ ਉਹਦੇ ਸਬੰਦ ਚ ਉਹ ਇਹਨੂੰ ਰੋਕਦਾ ਸੀਗਾ ਇਹਦੇ ਕੋਲ ਜਾਣ ਤੋਂ ਤੇ ਜਿਹਦੇ ਕਰਕੇ ਇਹਨਾਂ ਨੇ ਫਿਰ ਉਹਦੇ ਤੋਂ ਖਫਾ ਹੋ ਕੇ ਉਹਨਾਂ ਨੇ ਸਲਾਹ ਬਣਾਈ ਇਸ ਲਾ ਬਣਾ ਕੇ ਉਹਦਾ ਜਿਹੜਾ ਹੈਗਾ ਕਤਲ ਨੂੰ ਅੰਜਾਮ ਦੇਤਾ। ਇਹ țeਲਪਣੇ ਦਾ ਕੰਮ ਕਰਦੀ ਜਿਹੜੀ ਇਹ ਗੁਰਪ੍ਰੀਤ ਹਾਂ ਇਹ ਪਤਾ ਲੱਗਿਆ ਵੀ ਇਹ ਕਾਰਪੋਰੇਟ ਕਾਰ ਜਿਹੜੀ ਹੈ ਪੁੱਛਾਂ ਪੱਛਾਂ ਦਾ ਕੰਮ ਕਰਦੀ ਹੈ। ਪਿੰਡ ਗਾਟ